ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਦੂਸਰੀ, ਸਾਖੀ ਸੋਲ੍ਹਵੀਂ, ਚੋਰ ਬ੍ਰਾਹਮਣ। ਸੰਮਤ ਸਤਾਰਾਂ ਸੌ ਚੌਂਹਠ ਬਿਕਰਮੀ ਦੀ ਦੀਪਮਾਲਾ ਦਾ ਮੇਲਾ ਬਹੁਤ ਭਰਿਆ ਸੀ। ਸੰਗਤ ਦੂਰ ਦੂਰ ਤੋਂ ਬਹੁਤ ਆਈ ਸੀ। ਉਸ ਵੇਲੇ ਦੇ ਲੋਕ ਬਹੁਤ ਸਿੱਧੇ, ਬਹੁਤ ਭੋਲੇ ਤੇ ਸਿੱਧੇ ਸਾਦੇ ਹੁੰਦੇ ਸਨ। ਖਾਸ ਕਰਕੇ ਉਸ ਵੇਲੇ ਦੀਆਂ ਇਸਤਰੀਆਂ ਤਾਂ ਸਾਧੂ ਸੰਤਾਂ ਨੂੰ ਰੱਬ ਸਮਝਦੀਆਂ ਤੇ ਭਰੋਸਾ ਕਰਦੀਆਂ। ਜਿੱਥੇ ਲੋਕ ਨੇਕ ਹਨ, ਉੱਥੇ ਮਾੜੇ ਵੀ ਹਨ। ਉਹਨਾਂ ਮਾੜਿਆਂ ਦੀ ਗਿਣਤੀ ਭਾਵੇਂ ਘੱਟ ਸੀ, ਪਰ ਹੁੰਦੇ ਬਹੁਤ ਹੀ ਖਤਰਨਾਕ ਸਨ। ਚੋਰੀ ਤੇ ਖਰੇ ਫਰੇਬ ਆਦਿ ਤੋਂ ਹੀ ਚੱਲਿਆ ਆਉਂਦਾ ਹੈ। ਰਾਜ ਤੇ ਧਰਮ ਦੇ ਪ੍ਰਭਾਵ ਨਾਲ ਕਦੀ ਉੱਚਾ ਤੇ ਕਦੀ ਨੀਵਾਂ ਹੁੰਦਾ ਗਿਆ। ਉਸ ਮੇਲੇ ਉੱਤੇ ਜੇਬ ਕੱਟ ਅਤੇ ਗਠੜੀ ਚੁੱਕ ਆ ਗਈ। ਤਿੰਨ ਚਾਰ ਵਾਰਦਾਤਾਂ ਹੋਣ ਤੇ ਹਾਹਾਕਾਰ ਮੱਚ ਗਈ। ਦੋ ਇਸਤਰੀਆਂ ਦੀਆਂ ਜੇਬਾਂ ਕੱਟੀਆਂ ਗਈਆਂ ਤੇ ਕੁਝ ਗਠੜੀਆਂ ਚੁੱਕੀਆਂ ਗਈਆਂ। ਕਈਆਂ ਦੀਆਂ ਜੇਬਾਂ ਕੱਟੀਆਂ, ਪਰ ਉਹਨਾਂ ਨੇ ਕਿਤੇ ਅਰਜ਼ ਨਾ ਕੀਤੀ। ਮੁਖੀ ਸਿੱਖ ਹੈਰਾਨ ਹੋਏ। ਸਾਰੇ ਮੇਲੇ ਵਿੱਚ ਪਤਾ ਨਾ ਲੱਗਾ ਕਿ ਕੌਣ ਹੈ ਚੋਰ ਤੇ ਠੱਗ, ਕਿਉਂਕਿ ਬਹੁਤ ਗੁਰਮੁਖ ਪੰਡਤ, ਸਾਧੂ ਤੇ ਫਕੀਰ ਜਾਪਦੇ ਹਨ। ਆਖਿਰ ਸਤਿਗੁਰੂ ਜੀ ਤੱਕ ਮਾਮਲਾ ਪੁੱਜਿਆ। ਘਟ ਘਟ ਦੇ ਜਾਣਨਹਾਰ ਪ੍ਰਭੂ ਨੇ ਉਸੇ ਵੇਲੇ ਆਤਮਿਕ ਸ਼ਕਤੀ ਨਾਲ ਅਨੁਭਵ ਕਰ ਲਿੱਤਾ ਕਿ ਕੌਣ ਚੋਰ ਹੈ, ਕੌਣ ਠੱਗ ਹੈ। ਅਨੁਭਵ ਕਰਨ ਪਿੱਛੋਂ ਸਾਹਿਬਾਂ ਨੇ ਦੀਵਾਨ ਨੰਦ ਚੰਦ ਜੀ ਨੂੰ ਹੁਕਮ ਕੀਤਾ, ਜਿੰਨੇ ਲੰਮੇ ਟਿੱਕੇ ਤੇ ਧੋਤੀਆਂ ਵਾਲੇ ਬ੍ਰਾਹਮਣ ਬਣੇ ਫਿਰਦੇ ਹਨ, ਗਲ ਰੁਦਰਾਕਸ਼ ਰੁਦਰਾਕਸ਼ ਦੀਆਂ ਮਾਲਾਂ ਪਾਈਆਂ ਹਨ ਤੇ ਪੈਰੀਂ ਪਊਏ ਹਨ, ਉਹਨਾਂ ਨੂੰ ਫੜ ਕੇ ਲਿਆਓ। ਉਹ ਗਿਣਤੀ ਦੇ ਵੀਹ ਹਨ। ਸਾਰੇ ਮੇਲੇ ਵਿੱਚ ਉਹ ਹੀ ਚੋਰੀ ਤੇ ਠੱਗੀ ਦਾ ਕੰਮ ਕਰ ਰਹੇ ਹਨ। ਬਸ ਫੜ ਕੇ ਅਸਾਂ ਕੋਲ ਲੈ ਆਓ, ਪਰ ਆਖਿਓ ਕੁਝ ਨਾ, ਅਸੀਂ ਆਪ ਪੁੱਛਾਂਗੇ। ਸਤਿਗੁਰੂ ਜੀ ਦਾ ਹੁਕਮ ਸੁਣ ਕੇ ਉਸੇ ਵੇਲੇ ਦੀਵਾਨ ਨੰਦ ਚੰਦ ਜੀ ਤਕੜੇ ਸੈਨਿਕ ਸਿੱਖਾਂ ਨੂੰ ਲੈ ਕੇ ਮੇਲੇ ਵਿੱਚ ਵੜੇ। ਜਿੰਨੇ ਗੁਲਾਬੀ ਧੋਤੀਆਂ, ਲੰਮੇ ਤਿਲਕਾਂ, ਰੁਦਰਾਕਸ਼ ਦੀਆਂ ਮਾਲਾਂ ਵਾਲੇ ਸਾਧੂ ਬ੍ਰਾਹਮਣ ਸਨ, ਉਹਨਾਂ ਨੂੰ ਘੇਰ ਕੇ ਲੈ ਆਏ। ਸਾਰੇ ਜਿਸ ਵੇਲੇ ਸਤਿਗੁਰੂ ਜੀ ਦੇ ਪੇਸ਼ ਕੀਤੇ ਤਾਂ ਸਾਹਿਬਾਂ ਨੇ ਇੱਕ ਇੱਕ ਨੂੰ ਕਿਹਾ ਕਿ ਉਹ ਚੋਰੀ ਦਾ ਮਾਲ ਕੋਲੋਂ ਕੱਢ ਕੇ ਰੱਖ ਦੇਣ। ਇੱਕ ਸਾਧੂ ਬੜਾ ਚਲਾਕ ਤੇ ਮੂਰਖ ਸੀ। ਉਹ ਸਤਿਗੁਰੂ ਜੀ ਦੀ ਬ੍ਰਹਮ ਸ਼ਕਤੀ ਤੋਂ ਅਗਿਆਤ ਸੀ। ਉਸਨੇ ਬੜੇ ਰੋਹਬ ਨਾਲ ਉੱਤਰ ਦਿੱਤਾ, ਇਹ ਕੀ ਗੱਲ ਹੈ? ਅਸੀਂ ਸਾਧੂ ਹਾਂ, ਕਾਂਸ਼ੀ ਤੋਂ ਆਏ ਹਾਂ। ਅਸਾਂ ਨੂੰ ਚੋਰੀ ਦਾ ਦੋਸ਼ ਕਿਉਂ ਲਾਇਆ ਜਾ ਰਿਹਾ ਹੈ? ਹਮਾਰਾ ਚੰਗਾ ਮੰਦਾ ਆਪਨੇ ਕਿਆ ਦੇਖਾ? ਚੋਜੀ ਪ੍ਰੀਤਮ ਹੱਸ ਪਏ। ਹੱਸਦੇ ਹੋਏ ਬੋਲੇ, ਪੰਡਤ ਰਾਮਨਾਥ ਜੀ, ਤੁਸਾਂ ਨੇ ਇੱਕ ਮਾਈ ਦੀ ਗਠੜੀ ਚੁੱਕੀ ਹੈ, ਦੋਹਾਂ ਦੇ ਪੈਸੇ ਜੇਬ ਵਿੱਚੋਂ ਕੱਢੇ ਹਨ। ਤੁਸੀਂ ਕਾਂਸ਼ੀ ਤੋਂ ਨਹੀਂ ਆਏ, ਸਗੋਂ ਬਾਹਰ ਦੇ ਰਹਿਣ ਵਾਲੇ ਹੋ। ਤੁਸਾਂ ਦਾ ਬਾਪ ਕੇਲੀ ਡੰਗਰਾਂ ਦਾ ਚੋਰ ਸੀ। ਉਹ ਸੱਪ ਲੜ ਕੇ ਮਰ ਗਿਆ, ਜਦੋਂ ਇੱਕ ਸਾਧੂ ਦੇ ਡੇਰੇ ਵਿੱਚੋਂ ਲਵੇਰੀਆਂ ਗਊਆਂ ਚੋਰੀ ਕਰਕੇ ਪਿੰਡ ਨੂੰ ਆ ਰਿਹਾ ਸੀ। ਤੁਸੀਂ ਨਾ ਬ੍ਰਾਹਮਣ ਹੋ ਤੇ ਨਾ ਕਾਂਸ਼ੀ ਦੇ ਪੰਡਤ, ਜਾਤ ਦੇ ਤਾਨ ਹੋ, ਭਾਟੜੇ ਹੋ। ਹੋਰ ਕੁਝ ਪੁੱਛਣਾ ਹੈ ਕਿ ਬਸ? ਭੇਖੀ ਸਾਧੂ ਝੂਠਾ ਹੋ ਗਿਆ। ਉਸ ਦੀਆਂ ਅੱਖਾਂ ਨੀਵੀਆਂ ਹੋ ਗਈਆਂ।
ਧਰਤੀ ਉਸ ਨੂੰ ਵਿਹਲ ਨਹੀਂ ਸੀ ਦਿੰਦੀ, ਨਹੀਂ ਤੇ ਉਹ ਧਰਤੀ ਵਿੱਚ ਅਲੋਪ ਹੋ ਜਾਣਾ ਚਾਹੁੰਦਾ ਸੀ। ਉਸ ਦੇ ਹੱਥ ਜੁੜ ਗਏ। ਕਾਹਲੀ ਨਾਲ ਸਤਿਗੁਰੂ ਜੀ ਦੇ ਚਰਨੀਂ ਡਿੱਗ ਪਿਆ। ਮੈਂ ਭੁੱਲਿਆ, ਮੈਨੂੰ ਖਿਮਾ ਕਰੋ ਦਾਤਾ। ਮੈਂ ਚੋਰ, ਪਾਪੀ, ਠੱਗ। ਮੈਂ ਇਹਨਾਂ ਚੋਰਾਂ ਦਾ ਸਰਦਾਰ ਹਾਂ। ਅਸੀਂ ਸਾਰੇ ਬ੍ਰਾਹਮਣ ਨਹੀਂ, ਭੇਖ ਦਿਖਾ ਕੇ ਲੁੱਟਦੇ ਹਾਂ, ਸਾਰਾ ਸਮਾਨ ਦੇ ਦਿੰਦੇ ਹਾਂ। ਜਿਵੇਂ ਹੁਕਮ ਕਰੋ ਤਿਵੇਂ ਕਰਨ ਨੂੰ ਤਿਆਰ ਹਾਂ। ਭਾਵੇਂ ਮਾਰ ਸੁੱਟੋ ਤੇ ਭਾਵੇਂ ਛੱਡੋ। ਅਸੀਂ ਪਾਪੀ ਵੱਡੇ ਗੁਨਾਹਗਾਰ ਹਾਂ, ਕਿਰਪਾ ਕਰਕੇ ਬਖਸ਼ ਲਓ। ਹੇ ਦੀਨ ਦਿਆਲ, ਅਸੀਂ ਨਹੀਂ ਸਾਂ ਜਾਣਦੇ ਕਿ ਤੁਸੀਂ ਕਰਾਮਾਤੀ ਤੇ ਅੰਤਰਜਾਮੀ ਹੋ। ਅਸੀਂ ਹਰਿਦੁਆਰ ਤੇ ਹੋਰ ਤੀਰਥਾਂ ਤੇ ਜਾ ਕੇ ਯਾਤਰੂਆਂ ਨੂੰ ਲੁੱਟਦੇ ਰਹੇ। ਸਾਨੂੰ ਕਿਸੇ ਨਾ ਫੜਿਆ। ਸਾਰੇ ਅਸਾਡੀ ਪੂਜਾ ਕਰਦੇ ਸਨ। ਅਸਾਂ ਨੂੰ ਦੇਵੀ ਦੇ ਭਗਤ, ਨੇਕ ਤੇ ਵਿਦਵਾਨ ਸਮਝਦੇ ਸਨ। ਪਰ ਅਸੀਂ ਚੋਰ, ਖੂਨੀ, ਦੁਰਾਚਾਰੀ, ਅਸਾਂ ਵਿੱਚ ਕੋਈ ਗੁਣ ਨਹੀਂ। ਬਸ ਅਸਾਂ ਨੂੰ ਬਖਸ਼ੋ ਤੇ ਅੱਗੇ ਨੂੰ ਰਸਤੇ ਪਾਵੋ। ਇਹ ਆਖ ਕੇ ਪਹਿਲਾਂ ਰਾਮਨਾਥ ਨੇ ਆਪਣੇ ਕੋਲੋਂ ਯਾਤਰੂਆਂ ਦੇ ਚੋਰੀ ਕੀਤੇ ਹੋਏ ਰੁਪਏ ਰੱਖ ਦਿੱਤੇ ਤੇ ਉਸ ਦੇ ਪਿੱਛੋਂ ਉਹਦੇ ਸਾਥੀਆਂ ਨੇ ਜੋ ਕੁਝ ਚੋਰੀ ਕੀਤਾ ਸੀ, ਉਹ ਭਾਈ ਨੰਦ ਚੰਦ ਜੀ ਨੂੰ ਫੜਾ ਦਿੱਤਾ। ਸਤਿਗੁਰੂ ਜੀ ਨੇ ਸਭ ਨੂੰ ਖਿਮਾ ਕੀਤਾ। ਸਾਰਿਆਂ ਨੂੰ ਸਤਿਗੁਰੂ ਜੀ ਨੇ ਆਪਣੇ ਪਾਸ ਹੀ ਰੱਖ ਲਿਆ। ਉਹ ਚੰਗੇ ਸੈਨਿਕ ਬਣੇ। ਇਸ ਘਟਨਾ ਦਾ ਅਸਰ ਸਿੱਖ ਸੰਗਤਾਂ ਉੱਤੇ ਬੜਾ ਚੰਗਾ ਪਿਆ। ਜਿਹੜੇ ਢਿੱਲੜ ਸਿੱਖ ਕੁਝ ਲਾਪਰਵਾਹ ਸਨ, ਉਹਨਾਂ ਦੇ ਵੀ ਕੰਨ ਕੱਸੇ ਗਏ ਕਿ ਸਤਿਗੁਰੂ ਜੀ ਅੰਤਰਜਾਮੀ ਹਨ, ਕੋਈ ਐਸੀ ਹਰਕਤ ਨਹੀਂ ਕਰਨੀ ਚਾਹੀਦੀ ਜਿਸ ਨਾਲ ਮੁੜ ਕੇ ਸ਼ਰਮਿੰਦਾ ਹੋਣਾ ਪਵੇ। ਹੋਈਆਂ ਗਲਤੀਆਂ ਲਈ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।